ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਜ ਤਰੀਕ 26 ਫਰਵਰੀ 2025, ਦਿਨ ਬੁੱਧਵਾਰ। ਇੱਕ ਬਹੁਤ ਮੰਦਭਾਗੀ ਖਬਰ ਆ ਰਹੀ ਹੈ Canada ਤੋਂ ਪੰਜਾਬੀਆਂ ਵਾਸਤੇ ਜਾਂ ਨਵੇਂ ਗਏ ਬੱਚਿਆਂ ਵਾਸਤੇ, ਜਿਹੜੇ ਉੱਥੇ ਪੜ੍ਹ ਰਹੇ ਹਨ ਜਾਂ ਵਰਕ ਪਰਮਿਟ ਤੇ ਹਨ ਜਾਂ ਜਿਹੜੇ ਇੰਡੀਆ ਤੋਂ ਹਜੇ ਜਾਣਾ ਚਾਹੁੰਦੇ ਹਨ। ਕੈਨੇਡੀਅਨ ਗਵਰਨਮੈਂਟ ਨੇ ਵੀ ਆਪਣੇ ਅਫਸਰਾਂ ਨੂੰ ਖੁੱਲ੍ਹੀਆਂ ਤਾਕਤਾਂ ਦੇ ਦਿੱਤੀਆਂ ਹਨ। ਕੋਈ ਵੀ ਅਫਸਰ ਜੇ ਇਸ ਨੂੰ ਲੱਗੇ ਤਾਂ ਉਹ ਕਿਸੇ ਦਾ ਵੀਜ਼ਾ ਵੀ ਰੱਦ ਕਰ ਸਕਦਾ ਹੈ, ਬੇਸ਼ੱਕ ਉਹ ਏਅਰਪੋਰਟ ਤੇ ਹੋਵੇ ਜਾਂ ਫਿਰ ਅੰਦਰ ਆ ਚੁੱਕੇ, ਜਿਹੜੇ ਲੋਕ ਦੇਸ਼ ਦੇ ਅੰਦਰ ਆ ਚੁੱਕੇ ਹਨ, ਪੜ੍ਹ ਰਹੇ ਹਨ, ਜਾਂ ਜਿਹੜੇ ਲੋਕ ਵਰਕ ਪਰਮਿਟ ਤੇ ਹਨ, ਟੂਰਿਸਟ ਹਨ ਜਾਂ ਜਿਨ੍ਹਾਂ ਨੇ ਨਵੇਂ ਆਉਣਾ ਹੈ ਤੇ ਏਅਰਪੋਰਟ ਤੇ ਉਤਰੇ ਹਨ, ਕਿਸੇ ਦਾ ਵੀਜ਼ਾ ਵੀ ਰੱਦ ਕਰ ਸਕਦੇ ਹਨ ਜੇ ਉਹਨਾਂ ਨੂੰ ਲੱਗੇ ਇਸ ਵਿੱਚ ਕੋਈ ਗੜਬੜ ਹੈ। ਉਹਨਾਂ ਨੂੰ ਇੰਨੀਆਂ ਤਾਕਤਾਂ ਦੇ ਦਿੱਤੀਆਂ ਗਈਆਂ ਹਨ। ਤੇ ਦੂਜੀ ਗੱਲ ਤੁਹਾਨੂੰ ਸਾਰਿਆਂ ਨੂੰ ਦੱਸ ਦਵਾਂ, ਜਿਹੜੇ ਬਾਰਡਰ ਸਿਕਿਉਰਿਟੀ ਅਫਸਰਸ ਹੁੰਦੇ ਨੇ, ਉਹ ਡਿਫੈਂਸ ਦੇ ਅਫਸਰ ਹੁੰਦੇ ਨੇ, ਉਹਨਾਂ ਦੀ ਜਵਾਬਦੇਹੀ ਕਿਸੇ ਨੂੰ ਨਹੀਂ ਹੁੰਦੀ। ਦੂਜੀ ਗੱਲ ਇੱਕ ਹੋਰ ਬੜੀ ਮਹੱਤਵਪੂਰਨ ਹੈ, ਬਹੁਤ ਸਾਰੇ ਸਟੂਡੈਂਟਸ ਜਾਂ ਇੰਡੀਆ ਤੋਂ ਕੋਈ PR ਵੀ ਆਏ ਹਨ ਜਾਂ ਆਉਣਾ ਚਾਹੁੰਦੇ ਹਨ, ਜਿਨ੍ਹਾਂ ਨੇ ਕੋਈ ਦਾ ਕੋਈ ਕਾਗਜ਼ ਵਿੱਚ ਜਾਅਲੀ ਲਗਾਇਆ ਹੈ ਜਾਂ ਲਗਾਉਣ ਬਾਰੇ ਸੋਚ ਰਹੇ ਹਨ, ਇਹ ਗਲਤੀ ਬਿਲਕੁਲ ਵੀ ਨਾ ਕਰਨ। ਇਹਨਾਂ ਕੰਟਰੀਆਂ ਵਿੱਚ ਜਿਹੜੇ ਬੰਦੇ ਦੀ ਪ੍ਰੋਫਾਈਲ ਤੇ ਜਿਹੜਾ ਕਾਗਜ਼ ਲੱਗਿਆ ਹੁੰਦਾ ਹੈ, ਕਾਨੂੰਨੀ ਤੌਰ ਤੇ ਉਹਦੀ ਜ਼ਿੰਮੇਵਾਰੀ ਸਭ ਤੋਂ ਵੱਧ ਹੁੰਦੀ ਹੈ। ਅੱਗੇ Canada ਵਿੱਚ 100 ਤੋਂ ਵੱਧ, ਪਤਾ ਨਹੀਂ 500-700 ਸਟੂਡੈਂਟਸ ਨੇ ਬੜੀਆਂ ਸ਼ਿਕਾਇਤਾਂ ਕਰੀਆਂ ਸਨ ਕਿ ਸਾਡੀ ਗਲਤੀ ਨਹੀਂ ਹੈ, ਇਹ ਤਾਂ ਏਜੰਟ ਦੀ ਗਲਤੀ ਹੈ। ਪਰ ਇੱਥੇ ਦੇ ਕਾਨੂੰਨ ਕਹਿੰਦੇ ਹਨ, ਜੇ ਕੋਈ ਕਾਗਜ਼ ਤੁਹਾਡੀ ਪ੍ਰੋਫਾਈਲ ਤੇ ਤੁਹਾਡੇ ਨਾਮ ਹੇਠਾਂ ਲੱਗਿਆ ਹੈ, ਜਾਂ ਤਾਂ ਤੁਸੀਂ ਸ਼ਿਕਾਇਤ ਕਰੋ, ਨਹੀਂ ਤਾਂ ਤੁਸੀਂ ਵੀ ਉਨੇ ਹੀ ਜ਼ਿੰਮੇਵਾਰ ਹੋ, ਤੁਹਾਨੂੰ ਪਤਾ ਸੀ ਇਹ ਕਾਗਜ਼ ਗਲਤ ਹੈ। ਇੱਥੇ ਦਾ ਕਾਨੂੰਨ ਕਹਿੰਦਾ ਹੈ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਤੁਹਾਡੇ ਨਾਂ ਥੱਲੇ ਕੋਈ ਗਲਤ ਕਾਗਜ਼ ਲੱਗਿਆ। ਵੀ ਜੇ ਤੁਸੀਂ ਇੰਨੇ ਭੋਲੇ ਹੋ, ਫਿਰ ਵੀ ਸਾਨੂੰ ਇੰਨੇ ਭੋਲੇ ਬੰਦੇ ਨਹੀਂ ਚਾਹੀਦੇ। ਇਸੇ ਕਾਰਨ ਕਰਕੇ ਬਹੁਤ ਸਾਰੇ ਲੋਕ ਜਦੋਂ ਇੰਡੀਆ ਤੋਂ ਜਾਂ ਕਿਸੇ ਵੀ ਮੁਲਕ ਤੋਂ ਆਉਂਦੇ ਹਨ, ਉਹਨਾਂ ਨੂੰ ਏਅਰਪੋਰਟ ਤੇ ਰੋਕ ਲਿਆ ਜਾਂਦਾ ਹੈ। ਚੈਕਿੰਗ ਦੌਰਾਨ ਕਿਸੇ ਦੇ ਵੀ ਲਗੇਜ ਵਿੱਚੋਂ, ਜਿਵੇਂ ਕਹਾਂ ਸਮਾਨ ਵਿੱਚੋਂ ਜੇ ਕੋਈ ਵੀ ਚੀਜ਼ ਮਿਲੇ ਇਹੋ ਜਿਹੀ, ਕੋਈ ਦਵਾਈ ਜਾਂ ਕੁਛ ਵੀ, ਬੇਸ਼ੱਕ ਕਿਸੇ ਰਿਸ਼ਤੇਦਾਰ ਨੇ ਦੇਈ ਹੋਵੇ, ਕਿਸੇ ਯਾਰ ਦੋਸਤ ਨੇ ਦੇਈ ਹੋਵੇ ਵੀ ਗਾਹਾਂ ਸਾਡੇ ਰਿਸ਼ਤੇਦਾਰਾਂ ਨੂੰ ਜਾ ਕੇ ਦੇ ਦਿਓ, ਪਰ ਉਹ ਤੁਹਾਡੇ ਸਮਾਨ ਵਿੱਚੋਂ ਬਰਾਮਦ ਹੋਈ ਹੁੰਦੀ ਹੈ, ਇਸ ਲਈ ਉਸ ਦੀ ਜ਼ਿੰਮੇਵਾਰੀ ਵੀ ਤੁਹਾਡੇ ਤੇ ਹੁੰਦੀ ਹੈ। ਤਾਂ ਜਿਹੜਾ ਜੁਰਮਾਨਾ ਲੱਗਦਾ ਹੈ, ਉਹ ਉਸ ਬੰਦੇ ਤੇ ਲੱਗਦਾ ਹੈ ਜਿਹੜਾ ਬੰਦਾ ਉਸ ਨੂੰ ਲੈ ਕੇ ਆਇਆ ਹੈ। ਬੇਸ਼ੱਕ ਉਸ ਦਵਾਈ ਦੇ ਉੱਪਰ, ਉਸ ਟੈਚੀ ਦੇ ਉੱਪਰ ਕਿਸੇ ਹੋਰ ਦਾ ਨਾਂ ਲਿਖਿਆ ਵੀ ਹੋਵੇ, ਪਰ ਫੇਰ ਵੀ ਸਰਕਾਰ ਕਹਿੰਦੀ ਹੈ ਕਿ ਤੇਰੀ ਜ਼ਿੰਮੇਵਾਰੀ ਬਣਦੀ ਸੀ ਕਿ ਤੂੰ ਕੈਨੇਡੀਅਨ ਰੂਲ ਚੈੱਕ ਕਿਉਂ ਨਹੀਂ ਕਰੇ।
ਐਦਾਂ ਹੀ ਅਮਰੀਕਾ ਵਿੱਚ ਹੁੰਦਾ ਹੈ। ਤੁਹਾਨੂੰ ਪਹਿਲਾਂ ਹੀ ਦੱਸਿਆ ਗਿਆ ਸੀ ਸਾਰਿਆਂ ਨੂੰ ਵੀ ਸਾਰੇ ਜਾਣੇ ਆਪਣੇ ਕਾਗਜ਼ ਪੱਤਰ ਚੈੱਕ ਕਰ ਲੈਣ। ਇਹ ਸਾਰੇ ਮੁਲਕਾਂ ਨੇ, ਇਹ ਫਾਈਵ ਆਈਜ਼ ਕੰਟਰੀ ਨੇ, ਫਾਈਵ ਆਈਜ਼। ਇੱਕ ਕੰਟਰੀ ਵਿੱਚ ਕੁਝ ਕਾਨੂੰਨ ਬਦਲਦਾ ਹੈ ਤਾਂ ਉਹਨਾਂ ਨੇ ਬਾਕੀ ਨਾਲ ਦੀਆਂ ਚਾਰ ਦੇਸ਼ਾਂ ਵਿੱਚ ਵੀ ਉਹੀ ਕਾਨੂੰਨ ਲਾਗੂ ਹੋਣਾ ਹੈ। ਇਹ ਸਾਨੂੰ ਸਾਰਿਆਂ ਨੂੰ ਸਮਝਣਾ ਪਵੇਗਾ। ਜਿਹੜੇ ਲੋਕ ਹਜੇ ਇੰਡੀਆ ਵਿੱਚ ਹਨ, ਜਿਹੜਾ ਵੀ ਕੋਈ ਬੰਦਾ ਵੀਜ਼ਾ ਅਪਲਾਈ ਕਰਦਾ ਹੈ ਨਾ, ਉਹਨੂੰ ਪਤਾ ਹੁੰਦਾ ਹੈ ਕਿ ਮੇਰੇ ਕੋਲ ਕਿਹੜਾ ਕਾਗਜ਼ ਸਹੀ ਹੈ, ਕਿਹੜਾ ਕਾਗਜ਼ ਗਲਤ ਹੈ। ਅਸੀਂ ਐਨੇ ਅਣਜਾਣ ਨਹੀਂ ਹੁੰਦੇ ਤੇ ਨਾ ਹੀ ਅਸੀਂ ਇਹ ਸੋਚੀਏ ਵੀ ਇਹ ਮੁਲਕ ਐਨੇ ਅਣਜਾਣ ਹਨ। ਇਹਨਾਂ ਨੂੰ ਸਭ ਪਤਾ। ਹੁਣ ਇਹ ਕੱਲੀ ਕੱਲੀ ਚੀਜ਼ ਚੈੱਕ ਕਰਦੇ ਹਨ। ਬਹੁਤ ਵਾਰ ਐਦਾਂ ਹੁੰਦਾ ਹੈ, ਇਹ ਤੁਹਾਨੂੰ ਪਹਿਲਾਂ ਆਣ ਦਊਂਗੇ, ਤੁਸੀਂ ਆ ਗਏ, ਸਾਲ ਡੇਢ ਸਾਲ ਰਹਿ ਲਏ, ਡੇਢ ਸਾਲ ਬਾਅਦ ਤੁਹਾਨੂੰ ਇਹ ਇਹੋ ਜਿਹੇ ਚੱਕਰ 'ਚ ਫਸਾਉਂਗੇ ਵੀ ਤੂੰ ਡੇਢ ਸਾਲ ਪਹਿਲਾਂ ਆਇਆ ਸੀਗਾ, ਤੇਰਾ ਇਹ ਕਾਗਜ਼ ਗਲਤ ਸੀ। ਜਦ ਤੱਕ ਇਹਨਾਂ ਕੰਟਰੀਆਂ ਦਾ ਕਾਨੂੰਨ ਦੱਸਦਾ ਕਿਵੇਂ ਕੰਮ ਕਰਦੇ ਆ, ਇਹਨਾਂ ਨੇ ਤੁਹਾਡੀ ਚੈਕਿੰਗ ਕਰੀ ਜਾਣੀ ਹੈ। ਇੱਕ ਵੀ ਇਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਕਾਗਜ਼ ਗਲਤ ਹੈ, 3 ਸਾਲ ਬਾਅਦ ਵੀ ਚੱਕ ਕੇ ਬਾਹਰ ਮਾਰੂੰਗੇ। ਉਸ ਤੋਂ ਬਾਅਦ ਹੋਰ ਮੁਲਕਾਂ ਦਾ ਵੀ, ਤਕਰੀਬਨ ਅੱਧੀ ਦੁਨੀਆ ਦਾ ਤੁਹਾਡੇ ਤੇ ਬੈਨ ਲੱਗ ਜਾਏਗਾ। ਸੋ ਜਿਹੜੇ ਲੋਕ ਹਜੇ ਇੰਡੀਆ ਵਿੱਚ ਹਨ, ਹਜੇ ਨਹੀਂ ਆਏ ਇੰਡੀਆ ਤੋਂ, ਉਹਨਾਂ ਨੂੰ ਖਾਸ ਕਰਕੇ ਬੇਨਤੀ ਹੈ ਆਪਣੇ ਕਾਗਜ਼ ਪੱਤਰ ਚੰਗੀ ਤਰ੍ਹਾਂ ਚੈੱਕ ਕਰਨ। ਜੇ ਤੁਹਾਨੂੰ ਕੋਈ ਏਜੰਟ ਕਹਿ ਰਿਹਾ ਹੈ ਕਿ ਤੁਹਾਡੇ ਕਾਗਜ਼ ਮੈਂ ਐਦਾਂ ਬਣਾ ਦੂੰਗਾ, ਉੱਦਾਂ ਬਣਾ ਦੂੰਗਾ ਜਾਂ ਕਿਸੇ ਵੀ ਤਰੀਕੇ ਨਾਲ, ਤੁਸੀਂ ਚੰਗੀ ਤਰ੍ਹਾਂ ਬੈਠ ਕੇ ਚੈੱਕ ਕਰੋ, ਨਹੀਂ ਤਾਂ ਆਪਣੀ ਜ਼ਿੰਦਗੀ ਬਰਬਾਦ ਕਰ ਦੋਗੇ। 2-4 ਸਾਲ ਬਾਅਦ ਇੱਥੋਂ ਆ ਕੇ ਕਿਸੇ ਨੇ ਵਾਪਸ ਭੇਜ ਦਿੱਤਾ ਤਾਂ ਫਿਰ ਕੀ ਕਰੋਗੇ? ਨਾ ਤੁਸੀਂ ਇੱਧਰਲੇ, ਨਾ ਤੁਸੀਂ ਉੱਧਰਲੇ। ਦੂਜੀ ਇੱਕ ਹੋਰ ਖਬਰ, ਉਹਨੂੰ ਖੁਸ਼ਖਬਰੀ ਵੀ ਲੈ ਸਕਦੇ ਹਾਂ, ਜਿਹੜੇ ਲੋਕ ਅਰਬ ਮੁਲਕਾਂ ਵਿੱਚ ਜਾਂਦੇ ਹਨ ਉਹਨਾਂ ਵਾਸਤੇ। ਸਾਊਦੀ ਅਰੇਬੀਆ ਸੈਂਟਰਲ, ਜਿੱਦਾਂ ਕਹਿੰਦੇ ਆ ਨਾ, ਸੈਂਟਰਲ ਮਿਡਲ ਈਸਟਰਨ ਕੰਟਰੀਜ਼ ਵਿੱਚ ਇੱਕ ਹੱਬ ਬਣ ਰਿਹਾ ਹੈ। ਸ਼ਾਇਦ ਹੌਲੀ ਹੌਲੀ ਉੱਥੇ ਉਹਨਾਂ ਨੂੰ ਕੰਮ ਕਰਨ ਵਾਲੇ ਬੰਦਿਆਂ ਦੀ ਲੋੜ ਪਵੇ। ਸੋ ਜਿਹੜਾ ਕੋਈ ਬੰਦਾ ਹੱਥੀਂ ਕੰਮ ਜਾਣਦਾ ਹੈ ਨਾ, ਉਹ ਸਹੀ ਤਰੀਕੇ ਨਾਲ, ਲੀਗਲ ਤਰੀਕੇ ਨਾਲ ਆਪਣਾ ਕੇਸ ਅਪਲਾਈ ਕਰਨ ਦੀ ਕੋਸ਼ਿਸ਼ ਕਰੇ ਤਾਂ ਸ਼ਾਇਦ ਉਸ ਨੂੰ ਸਹੀ ਤਰੀਕੇ ਨਾਲ ਕਿਸੇ ਕੰਪਨੀ ਵਿੱਚ ਵਰਕ ਪਰਮਿਟ ਮਿਲ ਜਾਵੇਗਾ। ਪਰ ਸਹੀ ਤਰੀਕੇ ਨਾਲ ਕੋਸ਼ਿਸ਼ ਕਰਿਓ। ਹੁਣੇ ਅੱਜ ਸ਼ਾਮ ਦੀ ਖਬਰ ਹੈ ਵੀ ਸਾਊਦੀ ਅਰੇਬੀਆ ਨੂੰ ਇੱਕ ਹੱਬ ਬਣਾਇਆ ਜਾ ਰਿਹਾ ਹੈ, ਪੋਲੀਟੀਕਲੀ ਵੀ ਤੇ ਜਾਂ ਹੋਰ ਵੀ ਲਾ ਲਓ ਨਵਾਂ ਬਿਜ਼ਨਸ, ਨਵੀਂ ਐਨਰਜੀ ਹੱਬ। ਸੋ ਉਹਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਕੰਮ ਕਰਨੇ ਵਾਲੇ ਲੋਕਾਂ ਦੀ ਲੋੜ ਪਵੇਗੀ। ਸੋ ਤੁਸੀਂ ਕੋਸ਼ਿਸ਼ ਕਰਨਾ, ਜੇ ਤੁਹਾਨੂੰ ਕਿਸੇ ਨੂੰ ਕੋਈ ਕੰਮ ਆਉਂਦਾ ਹੈ, ਕਿਸੇ ਨੂੰ ਇਲੈਕਟ੍ਰੀਸ਼ੀਅਨ ਦਾ ਕੰਮ ਆਉਂਦਾ ਹੈ, ਕਿਸੇ ਨੂੰ ਟਰੱਕ ਡਰਾਈਵਰੀ ਆਉਂਦੀ ਹੈ, ਕਿਸੇ ਨੂੰ ਵੈਲਡਿੰਗ ਦਾ ਕੰਮ ਆਉਂਦਾ ਹੈ, ਸੋ ਸਾਊਦੀ ਅਰੇਬੀਆ ਦੀ ਗਵਰਨਮੈਂਟ ਦੀ ਜਾਂ ਉੱਥੇ ਦੀ ਅੰਬੈਸੀ ਦੀ ਵੈਬਸਾਈਟ ਤੇ ਜਾਓ, ਜਾ ਕੇ ਆਪਣੀ ਜੌਬ ਅਪਲਾਈ ਕਰੋ। ਅਰਬ ਦੇ ਮੁਲਕਾਂ ਵਿੱਚ ਕੰਮ ਮਿਲ ਜਾਂਦਾ ਹੈ। ਬੇਸ਼ੱਕ ਤੁਹਾਨੂੰ 10-20 ਹਜ਼ਾਰ ਪੈਸੇ ਘੱਟ ਮਿਲਣਗੇ, ਪਰ ਤੁਹਾਨੂੰ ਇਹ ਫਿਕਰ ਨਹੀਂ ਹੋਏਗਾ ਕਿ ਅਸੀਂ 40 ਲੱਖ ਲਾਇਆ ਤਾਂ 40 ਲੱਖ ਪੂਰਾ ਕਰਨਾ।
ਤੁਹਾਨੂੰ ਜਾਂਦੇ ਹੀ ਤਨਖਾਹ ਵੀ ਮਿਲੇਗੀ, ਕੰਪਨੀਆਂ ਬਹੁਤ ਸਾਰਾ ਖਰਚਾ ਵੀ ਚੱਕਦੀਆਂ ਹਨ। ਸੋ ਜਿਹੜੇ ਲੋਕ ਵੀ canada ਵਿੱਚ ਹਨ, ਖਾਸ ਖਾਸ ਕਰਕੇ ਇਸ ਖਬਰ ਵੱਲ ਧਿਆਨ ਦੇਣ, ਆਪਣੇ ਕਾਗਜ਼ ਹੁਣੇ ਰਿਵਿਊ ਕਰ ਲਓ। ਜੇ ਕਿਸੇ ਨੂੰ ਕੁਝ ਲੱਗ ਰਿਹਾ ਹੈ ਨਾ ਕੋਈ ਗੜਬੜ ਹੈਗੀ ਹੈ, canada ਤੋਂ ਬਾਅਦ ਹੁਣ ਇੰਗਲੈਂਡ ਨੇ ਵੀ ਆਹੀ ਕਰਨਾ ਹੈ, ਆਸਟ੍ਰੇਲੀਆ ਨੇ ਵੀ ਆਹੀ ਕਰਨਾ ਹੈ, ਅਮਰੀਕਾ ਤੋਂ ਸ਼ੁਰੂ ਹੋਇਆ canada, canada ਤੋਂ ਬਾਅਦ ਹੁਣ ਬਾਕੀ ਮੁਲਕ, ਜਿੰਨੇ ਵੀ ਮੁਲਕਾਂ ਨੇ, ਅਮਰੀਕਾ ਤੋਂ ਕੰਮ ਸ਼ੁਰੂ ਹੋ ਚੁੱਕਿਆ, ਘੁੰਮਦਾ ਘੁੰਮਦਾ ਨਿਊਜ਼ੀਲੈਂਡ ਤੇ ਆ ਕੇ ਮੁੱਕਣਾ ਕੰਮ ਇਹ। ਜਿਹੜੇ ਲੋਕ ਵੀ ਬਹੁਤ ਜਾਣੇ ਲੋਕਾਂ ਦੇ ਕੇਸ ਰਿਫਿਊਜ਼ ਹੋਏ ਹਨ, PR ਪਾਣ ਲੱਗਦੇ ਆ ਜਦ 5-6 ਸਾਲ ਸਟੂਡੈਂਟ ਵੀ ਰਹਿ ਲਏ, ਸਾਰਾ ਕੁਝ ਹੋ ਲਿਆ, ਜਦ ਐਂਡ ਚ ਆ ਕੇ ਵੀ ਪੰਜਵੇਂ ਸਾਲ ਹੁਣ ਪੱਕੇ ਹੋਣ ਦੇ ਕਾਗਜ਼ ਪਾਣੇ ਆ ਵੀ ਹੁਣ ਸਾਡਾ ਸਾਰਾ ਕੰਮ ਨਿਕਲ ਗਿਆ, ਸਾਰੀ ਅਸੀਂ ਇੱਥੇ ਆ ਕੇ ਪੜ੍ਹਾਈ ਵੀ ਚੈੱਕ ਕਰੀ, ਉਹ ਉਦੋਂ ਇੱਕ ਕੰਮ ਕੱਢ ਲੈਂਦੇ ਹਨ ਵੀ ਤੂੰ ਆਹ ਕੰਮ ਗਲਤ ਕੀਤਾ ਸੀਗਾ, ਇਹਦਾ ਸਾਨੂੰ ਸਫਾਈ ਦੇ ਵੀ ਇਹ ਕੰਮ ਤੂੰ ਕੀਤਾ ਤਾਂ ਕਿਉਂ ਕਰਿਆ। ਬਹੁਤ ਵਾਰ ਮਾਫ ਵੀ ਕਰ ਦਿੰਦੇ ਹਨ, ਪਰ ਮਾਫ ਬਸ ਉੱਥੇ ਕਰਦੇ ਹਨ ਜਿੱਥੇ ਇਹਨਾਂ ਨੂੰ ਲੱਗਦਾ ਹੈ ਵੀ ਮੋਹਰਲਾ ਬੰਦਾ ਜਿਹੜਾ ਐਪਲੀਕੈਂਟ ਉਹ ਸੱਚ ਕਹਿ ਰਿਹਾ ਹੈ, ਉਹ ਸਾਡੇ ਨਾਲ ਜ਼ਿਆਦਾ ਚਲਾਕੀਆਂ ਨਹੀਂ ਕਰ ਰਿਹਾ। ਇਹਨਾਂ ਮੁਲਕਾਂ ਵਿੱਚ ਇੱਕ ਗੱਲ ਬੜੀ ਮਸ਼ਹੂਰ ਹੈ ਵੀ ਭੋਲਾ ਬੰਦਾ ਹਮੇਸ਼ਾ ਨਿਕਲ ਜਾਂਦਾ ਸਿੱਧਾ। ਉਹਦਾ ਕਾਰਨ ਬਸ ਇਹੀ ਹੈ, ਜਦ ਇੰਟਰਵਿਊ ਹੁੰਦੀਆਂ ਨਾ, ਉੱਥੇ ਉਹ ਇੰਟਰਵਿਊ 'ਚ ਚੈੱਕ ਕਰ ਲੈਂਦੇ ਵੀ ਇਹ ਬੰਦੇ ਨੇ ਜੇ ਕੁਝ ਗਲਤੀ ਕਰੀ ਵੀ ਹੈਗੀ ਨਾ, ਇਹਦੇ ਕੋਲ ਹੋ ਗਈ, ਇਹਨੂੰ ਇਹਦੀ ਗਲਤੀ ਦਾ ਅਹਿਸਾਸ ਵੀ ਹੈ ਤੇ ਇਹ ਇੰਨਾ ਚਲਾਕ ਚਤਰ ਨਹੀਂ ਹੈ, ਇਹ ਬੜਾ ਇਮਾਨਦਾਰ ਬੰਦਾ। ਬਹੁਤ ਜ਼ਿਆਦਾ ਲੋਕਾਂ ਨੂੰ ਗਲਤੀ ਕਰਨ ਤੋਂ ਬਾਅਦ ਵੀ ਉਹ ਮਾਫ ਕਰ ਲੈਂਦੇ ਹਨ, ਪਰ ਜਿਹੜੇ ਲੋਕ ਜ਼ਿਆਦਾ ਚਤਰ ਚਲਾਕ ਬਣਦੇ ਹਨ ਨਾ, ਉਹ ਫਿਰ ਪੰਜਵੇਂ ਸਾਲ ਜਾ ਕੇ ਉਹਨਾਂ ਤੇ ਸਟੈਂਪ ਲੱਗਦੀ ਹੈ ਵੀ ਵਾਪਸ ਜਾਓ। ਉਸ ਤੋਂ ਬਾਅਦ ਫਿਰ ਚਾਹੇ ਉਹ 700 ਹੋਵੇ ਚਾਹੇ 1000 ਬੰਦਾ ਇਕੱਠਾ ਹੋ ਕੇ ਜਿੰਨਾ ਮਰਜ਼ੀ ਧਰਨਾ ਲਾ ਲਵੇ। ਅੱਗੇ canada ਵਿੱਚ ਬਹੁਤ ਲੋਕਾਂ ਨੇ ਧਰਨੇ ਲਾਏ, ਕਿਸੇ ਦਾ ਕੁਝ ਹੋ ਗਿਆ? ਕਿਸੇ ਦਾ ਕੁਝ ਨਹੀਂ ਹੋਣਾ, ਬਲਕਿ ਉਹਨਾਂ ਧਰਨਿਆਂ ਕਰਕੇ ਹੋਰ ਜ਼ਿਆਦਾ ਕਾਨੂੰਨ ਸਖਤ ਹੋ ਗਏ ਤੇ ਹਜੇ ਹੋਰ ਹੋਣਗੇ। ਹਜੇ ਤਾਂ ਹਦਾਇਤਾਂ ਮਿਲੀਆਂ ਫੁੱਲ ਪਾਵਰਾਂ। ਅੱਜ ਤੱਕ ਕੀ ਹੁੰਦਾ ਸੀਗਾ ਵੀ canada ਦੇ ਕਾਨੂੰਨ ਬੜੇ ਆਰਾਮਦਾਇਕ ਹੁੰਦੇ ਸੀ ਇਮੀਗ੍ਰੇਸ਼ਨ ਦੇ। canada ਜਾਣਾ ਜਾਂ canada ਜਾ ਕੇ ਪੱਕੇ ਹੋਣਾ ਕੋਈ ਇੰਨਾ ਔਖਾ ਨਹੀਂ ਹੁੰਦਾ ਸੀਗਾ। ਅਗਲੀ ਉੱਥੇ ਗਵਰਨਮੈਂਟ ਕੰਜ਼ਰਵ ਆ ਰਹੀ ਹੈ, ਐਨੀ ਗੱਲ ਆਪਣੇ ਦਿਮਾਗ 'ਚ ਬਿਠਾ ਲਓ, ਕੰਜ਼ਰਵ ਗਵਰਨਮੈਂਟ ਨੇ, ਉਹਨਾਂ ਨੇ ਇੱਕ ਇੱਕ ਬੰਦਾ ਚੱਕ ਕੇ ਬਾਹਰ ਭੇਜਣਾ ਜਿੱਥੇ ਉਹਨਾਂ ਨੂੰ ਵੀ ਮਾੜੀ ਜਿਹੀ ਵੀ ਗਲਤੀ ਲੱਗ ਗਈ ਨਾ, ਮਾੜੀ ਵੀ, ਵੀ ਇੱਕ ਨੰਬਰ ਵੀ, ਵੀ ਜੇ ਕਿਸੇ ਦੇ ਨੰਬਰ ਆਏ ਸੀ 60 ਤਾਂ ਉਹਨੇ ਵੀਜ਼ਾ ਲੈਣ ਦੇ ਚੱਕਰਾਂ 'ਚ ਵਧਾ ਕੇ 70 ਕਰਵਾ ਲਏ। ਬੇਸ਼ੱਕ ਸਾਰੇ ਕਾਗਜ਼ ਠੀਕ ਹੋਣ, ਸਿਰਫ 10 ਨੰਬਰਾਂ ਦਾ ਵੀ ਫਰਕ ਹੋਇਆ ਨਾ, ਉਹਨਾਂ ਨੇ ਪੰਜਵੇਂ ਸਾਲ ਚੱਕ ਕੇ ਬਾਹਰ ਮਾਰਨਾ। ਸੋ ਐਨੀ ਗੱਲ ਸੋਚ ਸਮਝ ਕੇ ਆਪਣੇ ਕਾਗਜ਼ ਲਾਇਓ ਵੀ ਜੇ 5 ਸਾਲ ਬਾਅਦ ਸਾਡੀ ਚੋਰੀ ਫੜੀ ਗਈ ਤਾਂ ਫੇਰ ਅਸੀਂ ਨਾ ਇੱਧਰਲੇ ਲਵਾਂਗੇ ਨਾ ਉੱਧਰਲੇ ਰਵਾਂਗੇ, ਵੀ ਅਸੀਂ ਜ਼ਿੰਦਗੀ ਵਿੱਚ ਕਰਨਾ ਕੀ ਹੈ।
ਆਸ ਕਰਦਾ ਹਾਂ ਇਹ ਇਨਫੋਰਮੇਸ਼ਨ ਤੁਹਾਡੇ ਸਾਰਿਆਂ ਦੇ ਕੰਮ ਆਏਗੀ। ਬਾਕੀ ਸਾਰਿਆਂ ਨੂੰ ਬੇਨਤੀ ਹੈ, ਸਹੀ ਕੰਮ ਕਰੋ, ਗਲਤ ਕੰਮ ਨਾ ਕਰੋ। ਇੱਕ ਸਾਲ ਠਹਿਰ ਕੇ ਆ ਜਾਓ, ਕਿਤੇ ਕੁਛ ਨਹੀਂ ਜਾਂਦਾ। ਇਹਨਾਂ ਕੰਟਰੀਜ਼ ਨੂੰ ਬੰਦਿਆਂ ਦੀ ਲੋੜ ਹੈਗੀ ਹੈ, ਅੱਜ ਵੀ ਹੈ, ਕੱਲ੍ਹ ਨੂੰ ਵੀ ਹੋਏਗੀ ਤੇ ਪਰਸੋਂ ਨੂੰ ਵੀ ਹੋਏਗੀ। ਬੰਦਿਆਂ ਦੀ ਲੋੜ ਨਹੀਂ ਘਟ ਰਹੀ। ਗੱਲ ਸਿਰਫ ਐਨੀ ਹੈ, ਹੁਣ ਇਹ ਮੈਂਟੈਲਿਟੀ ਚੇਂਜ ਕਰਨ ਤੇ ਆ ਗਏ ਹੈ ਵੀ ਸਾਨੂੰ ਚਲਾਕ ਬੰਦਾ ਆਪਣੇ ਦੇਸ਼ ਵਿੱਚ ਨਹੀਂ ਚਾਹੀਦਾ। ਉਹਦਾ ਕਾਰਨ ਕੀ ਹੈ? ਕਰੋਨਾ ਦੇ ਟਾਈਮ ਬਹੁਤ ਜ਼ਿਆਦਾ ਲੋਕਾਂ ਨੂੰ ਵੀਜ਼ੇ ਜਾਂ ਐਦਾਂ ਹੀ ਬਹੁਤ ਸਾਰੇ ਲੋਕ ਨਿਕਲ ਗਏ। ਉਹਨਾਂ ਨਾਲ ਕੀ ਹੋਇਆ, ਉਹ ਲੋਕ ਜਦ ਇੱਥੇ ਆ ਕੇ ਕੰਮ ਕਰਨ ਲੱਗੇ ਨਾ, ਉਹ ਉਹੀ ਆਪਣੀ ਏਸ਼ੀਅਨ ਕੰਟਰੀਜ਼ ਵਾਲੀ ਮੈਂਟੈਲਿਟੀਆਂ ਨਾਲ ਲੈ ਕੇ ਆਏ। ਉਹਨਾਂ ਨਾਲ ਨੁਕਸਾਨ ਬੜਾ ਹੋਇਆ। ਅਸੀਂ ਇੱਥੇ ਰੋਜ਼ ਗੋਰਿਆਂ ਨਾਲ ਉੱਠੀਦਾ, ਬੈਠੀਦਾ, ਗੱਲਬਾਤ ਕਰੀਦੀ ਹੈ। ਮੇਰਾ ਸਰਕਲ ਇੱਥੇ ਆਪਣਾ, ਜੇ ਮੈਂ ਦੱਸਾਂ, ਮੇਰਾ ਆਪਣਾ ਸਰਕਲ ਇੱਥੇ ਬਹੁਤ ਬੜੀ ਅਫਸਰਸ਼ਾਹੀ ਨਾਲ ਵੀ ਹੈ, ਇੱਥੇ ਬੜੇ ਬੜੇ ਬੰਦਿਆਂ ਨਾਲ, ਬਿਜ਼ਨਸਮੈਨਾਂ ਨਾਲ ਉੱਠਣਾ ਬਹਿਣਾ ਵੀ ਹੈ। ਉਹ ਪਤਾ ਕੀ ਕਹਿੰਦੇ ਨੇ ਵੀ ਲੋਕਾਂ ਕੋਲ ਡਿਗਰੀਆਂ ਦੋ ਦੋ ਐ ਤੇ ਕੰਮ ਇਹਨਾਂ ਨੂੰ ਜਿੱਦਾਂ ਲਾਈਏ ਨਾ ਵੀ ਡਿਗਰੀ ਹੋਵੇ MA English ਤੇ ਲਿਖਣੀ ਏ ਨਾਂ ਦੀ ਹੋਵੇ। ਇਹਨਾਂ ਗੱਲਾਂ ਨਾਲ ਕੰਪੈਰੀਜ਼ਨ ਹੋ ਰਿਹਾ ਵੀ ਫਿਰ ਇਹ ਡਿਗਰੀਆਂ ਇਹਨਾਂ ਦੀ ਹੈ ਕੀ ਹੈ? ਵੀ ਜੇ ਡਿਗਰੀਆਂ ਅਸਲੀ ਹੈ ਵੀ, ਵੀ ਜੇ ਅਸਲੀ ਡਿਗਰੀਆਂ ਵੀ ਹੈ ਤਾਂ ਫਿਰ ਅਸੀਂ ਡਿਗਰੀਆਂ ਦਾ ਕਰਾਉਣਾ ਕੀ ਹੈ ਜੇ MA English ਵਾਲੇ ਬੰਦੇ ਨੂੰ ਇਹ ਲਿਖਣਾ ਨਾ ਆਉਂਦਾ ਹੋਵੇ। ਸੋ ਇੰਨੀਆਂ ਗੱਲਾਂ ਕਰਦਾ ਖਿਮਾ ਦਾ ਜਾਚਕ ਹੈ। ਮੇਰਾ ਮਤਲਬ ਹੈ ਸਾਰਿਆਂ ਨੂੰ ਸੱਚ ਦੱਸਣਾ। ਇਹ ਮਾਈਕ ਤੇ ਮੈਂ ਬੈਠਾ, ਮਾਈਕ ਤੇ ਜੋ ਵੀ ਬੋਲਾਂ ਸੱਚ ਬੋਲਾਂ, ਸਾਰਿਆਂ ਨੂੰ ਸਹੀ ਇਨਫੋਰਮੇਸ਼ਨ ਜਾਵੇ ਤਾਂ ਕਿ ਜੇ ਕੋਈ ਗਲਤੀ ਕਰ ਰਿਹਾ ਹੈ ਜਾਂ ਕਰਨ ਵਾਲਾ ਹੈ ਆਪਣਾ ਬਚਾਅ ਕਰ ਲਵੇ। ਧੰਨਵਾਦ ਜੀ।